ਅੱਜ ਅਸੀਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਟੇਸਟੀ ਖੱਟੀ ਮਿੱਠੀ ਤਿੱਖੀ ਮੂਲੀ ਦੀ ਚਟਨੀ। ਯਕੀਨ ਮੰਨਿਓ, ਇਹ ਮੂਲੀ ਦੀ ਚਟਨੀ ਇੰਨੀ ਜ਼ਿਆਦਾ ਸਵਾਦ ਬਣਦੀ ਹੈ, ਜੇਕਰ ਤੁਸੀਂ ਦੋ ਰੋਟੀਆਂ ਖਾਂਦੇ ਹੋ ਨਾ ਤੇ ਚਾਰ ਰੋਟੀਆਂ ਖਾ ਜਾਓਗੇ ਇਸ ਚਟਨੀ ਦੇ ਨਾਲ। ਇੱਕ ਵਾਰ ਮੇਰੇ ਇਸ ਦੱਸੇ ਹੋਏ ਤਰੀਕੇ ਦੇ ਨਾਲ ਇਹ ਚਟਨੀ ਜ਼ਰੂਰ ਬਣਾ ਕੇ ਦੇਖਿਓ ਤੇ ਮੇਰੀ ਇਹ ਵੀਡੀਓ ਕਿੱਦਾਂ ਲੱਗੀ ਹੈ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਆਓ ਫਿਰ ਚਟਨੀ ਬਣਾਉਣਾ ਸ਼ੁਰੂ ਕਰਦੇ ਹਾਂ। ਇਹ ਚਟਨੀ ਬਣਾਉਣ ਦੇ ਲਈ ਮੈਂ ਇੱਕ ਮੂਲੀ ਲਈ ਹੈ, ਜਿਹਨੂੰ ਮੈਂ ਛਿੱਲ ਕੇ ਧੋ ਲਿਆ ਤੇ ਛੋਟੇ ਛੋਟੇ ਟੁਕੜਿਆਂ 'ਚ ਕੱਟ ਕਰ ਲਿਆ। ਥੋੜ੍ਹਾ ਜਿਹਾ ਪੁਦੀਨਾ, ਥੋੜ੍ਹਾ ਜਿਹਾ ਹਰਾ ਧਨੀਆ, ਇੱਕ ਛੋਟੇ ਵਾਲਾ ਨਿੰਬੂ ਦੋ ਪੀਸਾਂ 'ਚ ਕੱਟ ਕਰ ਲਿਆ, ਦੋ ਟਮਾਟਰ ਲਏ ਆ, ਇੱਕ ਪਿਆਜ਼ ਤੇ ਚਾਰ ਹਰੀਆਂ ਮਿਰਚਾਂ ਲਈਆਂ। ਟਮਾਟਰ ਜਿਹੜੇ ਮੈਂ ਦੇਸੀ ਵਾਲੇ ਜਿਹੜੇ ਉਹ ਲਏ ਆ, ਤੁਸੀਂ ਜਿਹੜੇ ਸਲਾਦ ਵਾਲੇ ਟਮਾਟਰ ਆਉਂਦੇ ਆ ਨਾ ਉਹ ਵੀ ਲੈ ਸਕਦੇ ਹੋ, ਮੋਟੇ ਸਾਈਜ਼ ਦੇ ਹੁੰਦੇ ਆ, ਉਹਦਾ ਛਿਲਕਾ ਜਿਹੜਾ ਮੋਟਾ ਹੁੰਦਾ। ਹੁਣ ਆਪਾਂ ਕਰਾਂਗੇ ਕੀ ਕਿ ਇੱਕ ਚੋਪਰ ਲਵਾਂਗੇ ਤੇ ਚੋਪਰ ਦੇ ਵਿੱਚ ਪਾਵਾਂਗੇ ਪੁਦੀਨਾ ਤੇ ਨਾਲ ਹੀ ਪਾਵਾਂਗੇ ਹਰਾ ਧਨੀਆ। ਮੈਂ ਚਟਨੀ ਜਿਹੜੀ ਹੈ ਚੋਪਰ ਦੇ ਵਿੱਚ ਬਣਾ ਰਹੀ ਹਾਂ, ਤੁਸੀਂ ਚਾਹੋ ਤਾਂ ਇਹਨੂੰ ਕੁੰਡੇ ਡੰਡੇ ਵਿੱਚ ਵੀ ਕੁੱਟ ਸਕਦੇ ਹੋ, ਪਰ ਗ੍ਰਾਈਂਡ ਇਹਨੂੰ ਨਾ ਕਰਿਓ। ਜੇਕਰ ਗ੍ਰਾਈਂਡ ਕੀਤੀ ਤਾਂ ਬਿਲਕੁਲ ਪੇਸਟ ਇਹਦਾ ਬਣ ਜਾਣਾ, ਬਿਲਕੁਲ ਵੀ ਸਵਾਦ ਇਹ ਨਹੀਂ ਲੱਗਣੀ ਹੈ ਖਾਣ ਦੇ ਵਿੱਚ। ਤੇ ਹੁਣ ਇਹਦੇ ਵਿੱਚ ਮੈਂ ਧਨੀਆ ਪਾ ਲਿਆ, ਪੁਦੀਨਾ ਪਾ ਲਿਆ ਤੇ ਨਾਲ ਹੀ ਪਾਵਾਂਗੇ ਹਰੀਆਂ ਮਿਰਚਾਂ ਬਰੀਕ ਬਰੀਕ ਕੱਟ ਕੇ ਕੱਟ ਕੇ ਪਾਵਾਂਗੇ ਤੇ ਇਹਦਾ ਫਲੇਵਰ ਜਿਹੜਾ ਨਿਕਲ ਕੇ ਆਏਗਾ ਹਰੀਆਂ ਮਿਰਚ ਦਾ, ਨਹੀਂ ਤਾਂ ਫਿਰ ਮੋਟੀਆਂ ਮੋਟੀਆਂ ਜਿਹੀਆਂ ਜਿਹੜੀਆਂ ਹਰੀਆਂ ਮਿਰਚਾਂ ਉਹ ਰਹਿ ਜਾਣਗੀਆਂ, ਇਸ ਕਾਰਨ ਇਹਨਾਂ ਨੂੰ ਕੱਟ ਕੇ ਪਾਵਾਂਗੇ। ਇਹਦੇ ਨਾਲ ਹੀ ਆਪਾਂ ਇਹਦੇ ਵਿੱਚ ਪਿਆਜ਼ ਪਾ ਦੇਣਾ ਹੈ, ਮੋਟੇ ਮੋਟੇ ਟੁਕੜਿਆਂ ਦੇ ਵਿੱਚ ਹੀ ਕੱਟ ਕੇ ਪਾਣਾ, ਰਫਲੀ ਜਿਹਾ ਚੋਪ ਕਰਨਾ ਆਪਾਂ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ। ਇਹ ਬਹੁਤ ਹੀ ਟੇਸਟੀ ਚਟਪਟੀ ਚਟਨੀ ਜਿਹੜੀ ਹੈ ਬਣ ਕੇ ਤਿਆਰ ਹੁੰਦੀ ਹੈ। ਇੱਕ ਵਾਰ ਤੁਸੀਂ ਇਸ ਤਰੀਕੇ ਦੇ ਨਾਲ ਜ਼ਰੂਰ ਬਣਾ ਕੇ ਦੇਖਿਓ ਚਟਨੀ। ਕਦੀ ਕਦੀ ਕੀ ਦਿਲ ਹੁੰਦਾ ਕਿ ਦਿਲ ਨਹੀਂ ਕਰਦਾ ਸਬਜ਼ੀ ਖਾਣ ਦਾ, ਤੇ ਤੁਸੀਂ ਇਹ ਚਟਨੀ ਬਣਾ ਕੇ ਇਹਦੇ ਨਾਲ ਤੁਸੀਂ ਦੋ ਦੀ ਜਗ੍ਹਾ ਚਾਰ ਰੋਟੀਆਂ ਖਾ ਜਾਓਗੇ, ਇਹ ਮੇਰੀ ਗਰੰਟੀ ਹੈ। ਤੇ ਇੱਕ ਵਾਰ ਤੁਸੀਂ ਘਰ ਦੇ ਵਿੱਚ ਚਟਨੀ ਜਿਹੜੀ ਹੈ ਜ਼ਰੂਰ ਬਣਾ ਕੇ ਦੇਖਿਓ। ਸਾਰੀਆਂ ਚੀਜ਼ਾਂ ਨੂੰ ਆਪਾਂ ਰਫਲੀ ਜਿਹਾ ਕੱਟ ਕੇ ਚੋਪਰ ਦੇ ਵਿੱਚ ਚੋਪ ਪਾ ਲੈਣਾ ਤੇ ਫਿਰ ਇਹਨੂੰ ਆਪਾਂ ਦਰਦਰਾ ਜਿਹਾ ਚੋਪ ਕਰਨਾ। ਇੱਕਦਮ ਇਹਦਾ ਪੇਸਟ ਜਿਹੜਾ ਨਹੀਂ ਬਣਾਉਣਾ, ਬਸ ਦਰਦਰਾ ਜਿਹਾ ਚੋਪ ਆਪਾਂ ਕਰਨਾ। ਦੇਸੀ ਟਮਾਟਰ ਜਿਹੜੇ ਹੁੰਦੇ ਆ ਖੱਟੇ ਹੁੰਦੇ ਆ, ਤੇ ਇਸ ਕਾਰਨ ਮੈਂ ਤੁਹਾਨੂੰ ਕਿਹਾ ਕਿ ਮੈਂ ਦੇਸੀ ਟਮਾਟਰ ਜਿਹੜੇ ਆ ਪਾ ਰਹੀ ਹਾਂ। ਜਿਹੜਾ ਸਲਾਦ ਵਾਲਾ ਟਮਾਟਰ ਹੁੰਦਾ ਉਹ ਥੋੜ੍ਹਾ ਖਾਣ ਦੇ ਵਿੱਚ ਮਿਠਾਸ ਜਿਹੀ ਦਿੰਦਾ। ਤੇ ਹੁਣ ਆਪਾਂ ਇਹਨੂੰ ਦਰਦਰਾ ਜਿਹਾ ਪੀਸ ਲੈਂਦੇ ਹਾਂ। ਮੈਂ ਨਿੰਬੂ ਦਾ ਰਸ ਜਿਹੜਾ ਉਹ ਲਿਆ ਹੈ, ਇੱਥੇ ਨਿੰਬੂ ਲਿਆ ਹੈ ਕਿ ਤੁਸੀਂ ਚਾਹੋ ਤੇ ਅਨਾਰਦਾਨਾ ਵੀ ਲੈ ਸਕਦੇ ਹੋ, ਜਾਂ ਫਿਰ ਆਮਚੂਰ ਪਾਊਡਰ ਪਾ ਸਕਦੇ ਹੋ, ਜਾਂ ਫਿਰ ਇਮਲੀ ਦਾ ਰਸ ਜਿਹੜਾ ਉਹ ਵੀ ਪਾ ਸਕਦੇ ਹੋ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਮੈਂ ਦਰਦਰੀਆਂ ਜਿਹੀਆਂ ਪੀਸ ਲਈਆਂ, ਮੈਂ ਤੁਹਾਨੂੰ ਦਿਖਾਉਂਦੀ ਹਾਂ ਇਹਨਾਂ ਦਾ ਟੈਕਸਚਰ। ਮੇਰੇ ਕਹਿਣ 'ਤੇ, ਮੇਰੇ ਦੱਸਣ 'ਤੇ ਤੁਹਾਨੂੰ ਬਿਲਕੁਲ ਵੀ ਪਤਾ ਨਹੀਂ ਚੱਲਣਾ ਕਿ ਚਟਨੀ ਖਾਣ ਦੇ ਵਿੱਚ ਕਿੱਦਾਂ ਦੀ ਹੈ, ਪਰ ਤੁਸੀਂ ਇੱਕ ਵਾਰ ਬਣਾ ਕੇ ਦੇਖੋਗੇ ਨਾ ਤੇ ਫਿਰ ਤੁਹਾਨੂੰ ਪਤਾ ਚੱਲੇਗਾ ਕਿ ਚਟਨੀ ਕਿੰਨੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਤੇ ਜਦੋਂ ਵੀ ਤੁਸੀਂ ਇਹ ਚਟਨੀ ਘਰ ਦੇ ਵਿੱਚ ਬਣਾਇਓ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੀ ਚਟਨੀ ਜਿਹੜੀ ਹੈ ਕਿੱਦਾਂ ਬਣੀ ਸੀ। ਹੁਣ ਆਪਾਂ ਇਹ ਜਿਹੜਾ ਦਰਦਰਾ ਜਿਹਾ ਮਿਕਸਚਰ ਪੀਸਿਆ, ਇਹਨੂੰ ਆਪਾਂ ਕੱਢ ਲੈਂਦੇ ਹਾਂ ਪਲੇਟ ਦੇ ਵਿੱਚ, ਕਿਉਂਕਿ ਆਪਾਂ ਇਸੇ ਚੋਪਰ ਦੇ ਵਿੱਚ ਜਿਹੜੀਆਂ ਮੂਲੀਆਂ ਉਹਨਾਂ ਨੂੰ ਵੀ ਪੀਸ ਲੈਣਾ। ਜੇਕਰ ਆਪਾਂ ਸਾਰੀਆਂ ਚੀਜ਼ਾਂ ਇਕੱਠੀਆਂ ਪੀਸਦੇ ਤਾਂ ਫਿਰ ਚੋਪਰ ਜਿਹੜਾ ਜ਼ਿਆਦਾ ਭਰ ਜਾਣਾ ਸੀ ਤੇ ਨਹੀਂ ਪੀਸੀ ਜਾਣੀਆਂ ਸੀ ਸਾਰੀਆਂ ਚੀਜ਼ਾਂ।
ਥੋੜ੍ਹਾ ਜਿਹਾ ਧਨੀਆ ਜਿਹੜਾ ਮੈਂ ਬਚਾ ਕੇ ਰੱਖਿਆ ਹੋਇਆ, ਇਹਨੂੰ ਆਪਾਂ ਬਾਅਦ ਵਿੱਚ ਬਰੀਕ ਬਰੀਕ ਕੱਟ ਕੇ ਪਾਵਾਂਗੇ ਚਟਨੀ ਦੇ ਵਿੱਚ। ਜਿੱਦਾਂ ਆਪਾਂ ਟਮਾਟਰ ਤੇ ਪਿਆਜ਼ ਕੱਟ ਕੇ ਪਾਏ, ਉਸੇ ਤਰੀਕੇ ਦੇ ਨਾਲ ਆਪਾਂ ਮੂਲੀਆਂ ਜਿਹੜੀਆਂ ਇਹ ਵੀ ਕੱਟ ਕੇ ਚੋਪਰ ਦੇ ਵਿੱਚ ਪਾਣੀਆਂ। ਕੱਟ ਕੇ ਪਾਵਾਂਗੇ ਤੇ ਪੀਸਣ ਦੇ ਵਿੱਚ ਆਸਾਨੀ ਹੋਏਗੀ। ਸਾਰੀਆਂ ਮੂਲੀਆਂ ਮੈਂ ਕੱਟ ਕੇ ਚੋਪਰ 'ਚ ਪਾ ਲਈਆਂ, ਹੁਣ ਇਹਨੂੰ ਵੀ ਆਪਾਂ ਚੋਪ ਕਰ ਲੈਂਦੇ ਹਾਂ। ਹਾਲੇ ਆਪਾਂ ਇਹਦੇ ਵਿੱਚ ਕੋਈ ਵੀ ਨਮਕ, ਮਿਰਚੀ, ਮਸਾਲਾ ਵਗੈਰਾ ਕੁਛ ਵੀ ਆਪਾਂ ਇਹਦੇ ਵਿੱਚ ਨਹੀਂ ਪਾਇਆ। ਮੂਲੀਆਂ ਨੂੰ ਵੀ ਆਪਾਂ ਦਰਦਰਾ ਜਿਹਾ ਜਿਹੜਾ ਆ ਪੀਸ ਲੈਣਾ। ਜੇਕਰ ਤੁਸੀਂ ਕੁੰਡੇ ਡੰਡੇ ਦੇ ਵਿੱਚ ਇਹ ਚਟਨੀ ਜਿਹੜੀ ਹੈ ਕੁੱਟ ਕੇ ਤਿਆਰ ਕਰੋਗੇ ਤੇ ਹੋਰ ਵੀ ਜ਼ਿਆਦਾ ਵਧੀਆ ਫਲੇਵਰਫੁਲ ਬਣੇਗੀ ਇਹ ਚਟਨੀ। ਮੂਲੀਆਂ ਮੈਂ ਤੁਹਾਨੂੰ ਦਿਖਾਉਂਦੀ ਹਾਂ, ਦੇਖੋ ਤੁਸੀਂ ਕੁਝ ਇਸ ਤਰ੍ਹਾਂ ਦੀਆਂ ਚੋਪ ਕਰਕੇ ਤਿਆਰ ਕਰਨੀਆਂ, ਜ਼ਿਆਦਾ ਬਰੀਕ ਜਾਂ ਜ਼ਿਆਦਾ ਮੋਟੀਆਂ ਜਿਹੜੀਆਂ ਨਹੀਂ ਰੱਖਣੀਆਂ। ਹੁਣ ਆਪਾਂ ਇਹ ਸਾਰੀਆਂ ਚੀਜ਼ਾਂ ਇੱਕ ਬੋਲ ਵਿੱਚ ਪਾਵਾਂਗੇ। ਸਾਰੀਆਂ ਚੀਜ਼ਾਂ ਮੈਂ ਬੋਲ ਵਿੱਚ ਪਾ ਲਈਆਂ, ਜਿਹੜੇ ਪਹਿਲੇ ਮਿਕਸਚਰ ਕੁੱਟਿਆ ਸੀ ਉਹ ਵੀ ਤੇ ਜਿਹੜੀਆਂ ਮੂਲੀਆਂ ਉਹ ਵੀ। ਹੁਣ ਆਪਾਂ ਜਿਹੜਾ ਬਚਿਆ ਹੋਇਆ ਧਨੀਆ ਬਰੀਕ ਬਰੀਕ ਕੱਟਿਆ ਸੀ, ਇਹ ਵੀ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਇਹਦੇ ਨਾਲ ਹੀ ਆਪਾਂ ਜਿਹੜਾ ਨਿੰਬੂ ਰੱਖਿਆ ਹੋਇਆ ਨਿਚੋੜ ਦੇਵਾਂਗੇ ਇਹਦੇ ਵਿੱਚ। ਇਸ ਟਾਈਮ ਤੇ ਤੁਸੀਂ ਇਹਦੇ ਵਿੱਚ ਇਮਲੀ ਦਾ ਰਸ ਪਾ ਸਕਦੇ ਹੋ, ਅਮਚੂਰ ਪਾਊਡਰ ਪਾ ਸਕਦੇ ਹੋ ਜਾਂ ਫਿਰ ਅਨਾਰਦਾਨਾ ਜਿਹੜਾ ਉਹ ਕੁੱਟ ਕੇ ਪਾ ਸਕਦੇ ਹੋ। ਨਿੰਬੂ ਮੈਂ ਨਿਚੋੜ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ। ਕਾਲਾ ਨਮਕ ਪਾ ਰਹੀ ਹਾਂ ਮੈਂ ਇੱਥੇ ਇੱਕ ਚੌਥਾਈ ਚਮਚ। ਇੱਕ ਚੌਥਾਈ ਚਮਚ ਪਾਵਾਂਗੇ ਸਫੇਦ ਵਾਲਾ ਨਮਕ। ਤੁਸੀਂ ਆਪਣੇ ਸਵਾਦ ਅਨੁਸਾਰ ਨਮਕ ਜਿਹੜਾ ਪਾ ਲਿਓ। ਇੱਕ ਚੌਥਾਈ ਚਮਚ ਨਾਲੋਂ ਵੀ ਘੱਟ ਮੈਂ ਪਾ ਰਹੀ ਹਾਂ ਕੁੱਟੀਆਂ ਹੋਈਆਂ ਲਾਲ ਮਿਰਚਾਂ। ਇਹਦੇ ਨਾਲ ਹੀ ਆਪਾਂ ਮਿਠਾਸ ਦੇਣ ਦੇ ਲਈ ਇਹਦੇ ਵਿੱਚ ਪਾਵਾਂਗੇ ਦੋ ਚਮਚ ਗੁੜ ਦੇ। ਗੁੜ ਨੂੰ ਮੈਂ ਬਰੀਕ ਬਰੀਕ ਕੱਟ ਲਿਆ, ਤੁਸੀਂ ਸ਼ੱਕਰ ਪਾ ਸਕਦੇ ਹੋ ਜਾਂ ਫਿਰ ਖੰਡ ਵੀ ਪਾ ਸਕਦੇ ਹੋ। ਬਸ ਆਪਾਂ ਇਹੀ ਚੀਜ਼ਾਂ ਇਹਦੇ ਵਿੱਚ ਪਾਉਣੀਆਂ ਤੇ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਦੇਵਾਂਗੇ। ਗੁੜ ਪਾਉਣ ਨਾਲ ਖੱਟੀ ਮਿੱਠੀ ਤਿੱਖੀ ਚਟਨੀ ਜਿਹੜੀ ਹੈ ਬਣ ਕੇ ਤਿਆਰ ਹੁੰਦੀ ਹੈ, ਬਹੁਤ ਹੀ ਜ਼ਿਆਦਾ ਟੇਸਟ ਬਣ ਕੇ ਤਿਆਰ ਹੁੰਦੀ ਹੈ ਚਟਨੀ। ਚੰਗੀ ਤਰ੍ਹਾਂ ਆਪਾਂ ਸਾਰੀਆਂ ਚੀਜ਼ਾਂ ਮਿਕਸ ਕਰਨੀਆਂ, ਜਿਹੜਾ ਗੁੜ ਹੈ ਚੰਗੀ ਤਰ੍ਹਾਂ ਦੇ ਨਾਲ ਮਿਕਸ ਹੋ ਜਾਣਾ ਚਾਹੀਦਾ ਚਟਨੀ ਦੇ ਵਿੱਚ। ਸਾਰੀਆਂ ਚੀਜ਼ਾਂ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਈਆਂ, ਚਟਨੀ ਸਾਡੀ ਬਣ ਕੇ ਤਿਆਰ ਹੋ ਗਈ ਹੈ। ਬਹੁਤ ਹੀ ਜ਼ਿਆਦਾ ਟੇਸਟੀ ਇਹ ਚਟਨੀ ਬਣ ਕੇ ਤਿਆਰ ਹੋਈ ਹੈ। ਇੱਕ ਵਾਰ ਤੁਸੀਂ ਮੇਰੇ ਇਸ ਦੱਸੇ ਹੋਏ ਤਰੀਕੇ ਦੇ ਨਾਲ ਚਟਨੀ ਜ਼ਰੂਰ ਬਣਾ ਕੇ ਦੇਖਿਓ, ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਉਣ ਵਾਲੀ ਹੈ ਇਹ ਚਟਨੀ। ਤੇ ਮੇਰੀ ਇਹ ਰੈਸਪੀ ਤੁਹਾਨੂੰ ਕਿੱਦਾਂ ਲੱਗੀ ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਹੁਣ ਆਪਾਂ ਇਹ ਚਟਨੀ ਜਿਹੜੀ ਇੱਕ ਬੋਲ ਦੇ ਵਿੱਚ ਕੱਢ ਲਵਾਂਗੇ। ਵੀਡੀਓ ਨੂੰ ਤੁਸੀਂ ਕਿੱਥੋਂ ਕਿੱਥੋਂ ਦੇਖਦੇ ਹੋ ਇਹ ਵੀ ਕਮੈਂਟ ਕਰਨਾ ਬਿਲਕੁਲ ਵੀ ਨਾ ਭੁੱਲਿਆ ਕਰੋ। ਤੁਹਾਡੇ ਕਮੈਂਟ ਮੈਨੂੰ ਮੋਟੀਵੇਟ ਕਰਦੇ ਆ ਤੇ ਮੈਨੂੰ ਪਤਾ ਚੱਲਦਾ ਮੇਰੀ ਵੀਡੀਓ ਕਿੱਥੇ ਕਿੱਥੇ ਪਹੁੰਚੀ ਹੈ। ਤੇ ਜੇਕਰ ਚੰਗੀ ਲੱਗੀ ਇਹ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਇੱਦਾਂ ਦੀ ਕਿਸੇ ਹੋਰ ਨਵੀਂ ਰੈਸਪੀ ਦੇ ਨਾਲ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।